ਪ੍ਰਤਾਪ ਸਿੰਘ ਬਾਜਵਾ ਨੇ ਕਿਹਾ, ਕਹਿੰਦੇ ਵੀ ਨਵਜੋਤ ਕੌਰ ਸਿੱਧੂ ਨੂੰ ਕਿਸੇ ਚੰਗੇ ਹਸਪਤਾਲ ਵਿੱਚ ਇਲਾਜ ਕਰਾਉਣਾ ਚਾਹੀਦਾ। ਇਹ ਕੋਈ ਬਿਆਨ ਹੈ ਪ੍ਰਤਾਪ ਸਿੰਘ ਬਾਜਵਾ ਦਾ? ਉਸ ਨੂੰ ਤੱਥਾਂ ਨਾਲ ਗੱਲ ਕਰਨੀ ਚਾਹੀਦੀ ਆ। ਨੇਤਾ ਵਿਰੋਧੀ ਧਿਰ ਆ ਯਾਰ ਪ੍ਰਤਾਪ ਸਿੰਘ ਬਾਜਵਾ, ਵੱਡਾ ਬੰਦਾ ਹੈਗਾ ਪੰਜਾਬ ਕਾਂਗਰਸ ਦੇ ਵਿੱਚ, ਇਲਾਜ ਕਰਾਉਣਾ ਚਾਹੀਦਾ ਜੀ ਨਵਜੋਤ ਕੌਰ ਸਿੱਧੂ ਨੂੰ। ਇਹ ਕੋਈ ਬਿਆਨ ਹੈ ਉਹਦਾ? ਤੁਸੀਂ ਕਿਸੇ ਉਹ ਉਹ ਤੁਹਾਡੇ ਤੇ ਇਲਜ਼ਾਮ ਲਾ ਰਹੀ ਹੈ, ਤੁਸੀਂ ਉਹਨੂੰ ਸਿਰਫ ਕਹਿ ਰਹੇ ਜੀ ਉਹ ਉਮਰ ਕੇ ਇੱਕ ਹਾਸੋਹੀਣਾ ਜਿਹਾ ਬਿਆਨ ਦੇ ਕੇ ਤੁਸੀਂ ਚੁੱਪ ਕਰ ਜਾਂਦੇ ਹੋ। ਪ੍ਰਤਾਪ ਸਿੰਘ ਬਾਜਵਾ ਨੂੰ ਇਸ ਤੇ ਤੱਥਾਗਤ ਤੱਥਾਂ ਤਹਿਤ ਇਕੱਠੇ ਹੋ ਕੇ ਇਹ ਜਿਹੜੇ ਲੀਡਰ ਅਲੱਗ-ਅਲੱਗ ਬੋਲਦੇ ਆ, ਰਾਜਾ ਵੜਿੰਗ ਕਹਿੰਦਾ ਅਸੀਂ ਬਖਸ਼ਾਂਗੇ ਨਹੀਂ ਜਿਹਨੂੰ, ਸੁੱਖੀ ਰੰਧਾਵਾ ਆਪਣੇ ਤਰੀਕੇ ਨਾਲ ਬੋਲੀ ਜਾਂਦਾ, ਚੰਨੀ ਮੈਂ ਕਿਹਾ ਚੁੱਪ ਆ ਜੇ। ਕੋਈ ਸੁਣੀ ਬਿਆਨ ਤੁਸੀਂ ਚੰਨੀ ਦੀ? ਨਹੀਂ ਆਇਆ ਜੇ ਬਿਆਨ। ਸਾਰੇ ਜਣੇ ਆਪੋ ਆਪਣੇ ਤਰੀਕੇ ਨਾਲ ਬੋਲ ਰਹੇ ਨੇ। ਮੇਰਾ ਕਹਿਣ ਦਾ ਮਕਸਦ ਇਹ ਆ ਵੀ ਤੁਸੀਂ ਤੱਥਾਂ ਨਾਲ ਗੱਲ ਕਰੋ ਨਾ ਜੀ ਤੁਸੀਂ ਉਹਦੇ ਨਾਲ। ਉਹ ਤੁਹਾਨੂੰ ਤੁਹਾਡੇ ਹਰ ਚੀਜ਼ ਡੈਮੇਜ ਕਰ ਰਹੀ ਆ, ਉਹ ਤੁਹਾਨੂੰ ਹਰ ਚੀਜ਼ ਖਤਮ ਕਰ ਰਹੀ ਆ, ਤੇ ਉਹ ਕਿਤੇ ਹੋਰ ਜਾਣਾ ਚਾਹੁੰਦੀ ਆ, ਉਹਦੇ ਮਨ 'ਚ ਕਿਤੇ ਹੋਰ ਆ। ਉਹ ਧਮਕੀ ਨਾਲ ਆਪਣੇ ਪੰਜਾਬ ਦੇ ਵਿੱਚ ਆਪਣਾ ਕਬਜ਼ਾ ਕਰਨਾ ਚਾਹੁੰਦੀ ਆ। ਉਹ ਧਮਕੀਆਂ ਦੇ ਦੇ ਕੇ ਮੈਂ ਇਹ ਕਰਾਂਗੀ, ਆਹ ਕਰਾਂ, ਮੇਰੇ ਸਬੂਤ ਨੇ, ਮੇਰੇ ਉਹ ਮੇਰੇ ਵਾਹ ਕਰ ਕਰਕੇ ਧਮਕੀਆਂ ਦੇ ਦੇ ਕੇ ਤੁਹਾਨੂੰ ਡਰਾ ਰਹੀ ਆ, ਡਰਾ ਰਹੀ ਆ ਨਾ ਤੁਹਾਨੂੰ, ਤੇ ਤੁਸੀਂ ਡਰ ਜਾਂਦੇ ਹੋ। ਇਹਦਾ ਮਤਲਬ ਤੁਸੀਂ ਵੀ ਕਾਣੇ ਹੋ ਕਿਤੇ। ਤੁਹਾਡੇ ਕੋਲ ਤੁਹਾਡੇ ਬਾਰੇ ਵੀ ਕੁਝ ਨਾ ਕੁਝ ਹੈ ਹੀ ਗੱਲ, ਤੁਹਾਨੂੰ ਗੱਲ ਕਰਨੀ ਚਾਹੀਦੀ ਆ। ਇਹ ਵੀ ਥੋੜਾ ਵੀ ਤੁਸੀਂ ਹਸਪਤਾਲ 'ਚ ਇਲਾਜ ਕਰਾਵੇ ਜੀ ਉਹ।